ਕੱਪੜੇ ਸਾਰੇ ਉਤਾਰ ਕੇ ਮੈਨੂੰ ਬਿਲਕੁਲ ਨੰਗਾ ਕਰਕੇ ਮੈਨੂੰ ਇਹਨੇ ਕਿਹਾ ਵੀ ਮੰਗ ਮਾਫੀ। ਮੈਂ ਇਸ ਗੱਲ ਤੋਂ ਗੁਰੇਜ਼ ਨਹੀਂ ਕਰੂੰਗਾ, ਮੈਂ ਆਪਦੀ ਜਾਨ ਬਚਾਉਣ ਦੇ ਮਾਰੇ ਨੇ ਮੈਂ ਮਾਫੀ ਵੀ ਮੰਗੀ। ਕਾਲਾ ਧਨੌਲਾ ਫੋਨ ਕਰਕੇ ਕਹਿੰਦਾ, ਬਾਲੇ ਤੂੰ ਮੇਰਾ ਮੁਕਾਬਲਾ ਕੀ ਕਰ ਲੇਗਾ? ਮੈਂ ਤਾਂ ਕਹਿੰਦਾ ਹੁਣ ਕਹਿੰਦਾ ਉਦੋਂ ਬਾਅਦ ਤੇਰੇ ਸੱਟਾਂ ਮਾਰ ਕੇ ਕਹਿੰਦਾ ਮੈਂ 10 ਬੰਦਿਆਂ ਤੋਂ ਫਰੌਤੀਆਂ ਲੈ ਲਈਆਂ। ਕਾਲੇ ਨੇ ਗੋਲੀਆਂ ਚਲਾਈਆਂ ਨੇ, ਆਪ ਗੋਲੀਆਂ ਚਲਾਈਆਂ ਨੇ ਕਾਲੇ ਨੇ ਬਾਹਰਲੇ ਪਾਸੇ ਹੋ ਕੇ, ਠੀਕ ਹੈ ਕਿ ਨਹੀਂ? ਇਹ ਜਿਹੜਾ ਜਿਹੜਾ ਕਾਊਂਟਰ ਹੋਇਆ ਇਹ ਬਿਲਕੁਲ ਫੇਕ ਨਹੀਂ ਹੈਗਾ।
ਹਾਂਜੀ ਵੀਰ ਜੀ, ਇਹ ਜਿਹੜਾ ਗੈਂਗਸਟਰ ਕਾਲਾ ਢਿੱਲੋਂ ਸੀਗਾ,
ਕਾਲਾ
ਕਾਲਾ ਧਨੌਲਾ ਸੀਗਾ।
ਕਾਲਾ ਧਨੌਲਾ,
ਇਹ ਐਨਕਾਊਂਟਰ ਹੋਣ ਤੋਂ ਪਹਿਲਾਂ ਕੋਈ ਤੁਸੀਂ ਦੱਸ ਰਹੇ ਸੀ ਕਿ ਕੋਈ ਹੋਰ ਬੰਦੇ ਵੀ ਨਿਸ਼ਾਨੇ ਸੀਗੇ ਤੁਹਾਡੇ ਵਾਂਗੂ, ਉਹ ਕੌਣ ਕੌਣ ਸੀ ਤੇ ਕਿਵੇਂ ਕਰਨਾ ਸੀਗਾ?
ਬਾਈ ਜੀ, ਇਹਦੇ ਨਿਸ਼ਾਨੇ ਤੇ ਨਾ ਕਈ ਬੰਦੇ ਸੀਗੇ। ਇਹਨੇ ਬੜਾ, ਜੇ ਅਗਰ ਇਹ ਕਾਊਂਟਰ ਨਾ ਹੁੰਦਾ ਤਾਂ ਇਹਨਾਂ ਨੇ ਸਾਡੇ ਧਨੌਲੇ ਦੇ ਜਿਹੜੇ ਹੈਗੇ ਨੇ ਮਹਾਜਨਾਂ ਦਾ ਮੁੰਡਾ ਸਾਬਕਾ MC ਆ ਸਾਡੇ ਮਨੀਸ਼ ਬਾਂਸਲ, ਇਹਨਾਂ ਨੇ ਉਹਨੂੰ ਵੀ ਨੁਕਸਾਨ ਪਹੁੰਚਾਉਣਾ ਸੀ। ਇੱਕ ਸਾਡੇ, ਮੈਂ ਨਾਂ ਨਹੀਂ ਲੈਂਦਾ, ਸਾਡੇ ਇੱਕ ਬਹੁਤ ਤਕੜੇ ਮਹਾਜਨ ਨੇ ਤੇ ਉਹਨਾਂ ਨੂੰ ਵੀ ਇਹਨਾਂ ਨੇ ਨੁਕਸਾਨ ਪਹੁੰਚਾਉਣਾ ਸੀਗਾ। ਇਹ ਭਾਨੇ ਸਿੱਧੂ ਨੂੰ ਵੀ ਇਹਨਾਂ ਨੇ ਨੁਕਸਾਨ ਪਹੁੰਚਾਉਣਾ ਸੀਗਾ, ਉਹਨੂੰ ਵੀ ਥ੍ਰੈਟ ਆਇਆ ਹੋਇਆ ਸੀਗਾ। ਇੱਕ ਸਾਡੇ ਬੁੱਗਰਾਂ ਵਾਲਾ ਕੁਲਦੀਪ ਸਰਪੰਚ ਹੈ, ਉਹਨੂੰ ਵੀ ਥ੍ਰੈਟ ਆਇਆ ਹੋਇਆ ਸੀ ਬਾਈ ਜੀ, ਉਹਦਾ ਵੀ ਇਹਨਾਂ ਨੇ ਨੁਕਸਾਨ ਕਰਨਾ ਸੀ। ਇੱਕ ਬਾਦਸ਼ਾਹਪੁਰ ਦਾ ਜਿਹੜਾ ਇਹਦਾ ਪੁਰਾਣਾ ਮਿੱਤਰ ਹੈ, ਇਕਬਾਲ ਸਾਬਕਾ ਸਰਪੰਚ ਹੈ, ਇਹਨਾਂ ਨੇ ਉਹਨੂੰ ਵੀ ਇਹ ਕਹਿੰਦਾ ਰਿਹਾ ਵੀ ਮੈਂ ਇਹਨੂੰ ਮਾਰੂੰਗਾ, ਮੈਂ ਇਹਨੂੰ ਮਾਰੂੰਗਾ, ਉਹਨੂੰ ਵੀ ਥ੍ਰੈਟ ਮਤਲਬ ਕਰਦਾ ਰਿਹਾ। ਇਹ ਇਹਦੇ ਨਿਸ਼ਾਨੇ ਤੇ ਸੀਗੇ, ਮਤਲਬ ਜਿਹੜਾ ਇਹਨੂੰ ਨਹੀਂ ਕੋਈ ਉਹ ਕਰਦਾ ਸੀਗਾ ਉਹ ਇਹਦੇ ਨਿਸ਼ਾਨੇ ਤੇ ਹੁੰਦਾ ਸੀਗਾ। ਉਹ ਇਹ ਦਬਾਉਣਾ ਉਹਨੂੰ ਪਸੰਦ ਕਰਦਾ ਸੀਗਾ, ਇਹਦੀ ਇਹ ਫਿਤਰਤ ਸੀ ਵੀ ਮੈਂ ਇਹਨੂੰ ਵੀ ਦਬਾ ਦਿਆਂ, ਇਹਨੂੰ ਵੀ ਦਬਾ ਦਿਆਂ।
ਇਸੇ ਜਿਵੇਂ ਤਾਂ ਆਪ ਤਾਂ ਭਗੌੜਾ ਸੀਗਾ, ਇਹਦੀ ਫਿਰ ਰੈਕੀ ਕੌਣ ਕਰਦਾ ਸੀਗਾ ਇਹਦੇ ਪਿੱਛੇ, ਜਾਂ ਕੋਈ ਨਾਲ ਇਹਦੇ ਸਹਿ ਦੋਸ਼ੀ ਜਾਂ ਜਿਹੜੇ ਬੰਦੇ ਇਹਦੀ ਸਪੋਰਟ ਕਰਦੇ ਸੀ ਮਗਰੋਂ,
ਹਾਂਜੀ,
ਉਹ ਮਤਲਬ ਕੌਣ ਸੀਗੇ ਲੋਕ ਜਿਹੜੇ ਇਹਦੀ ਮਤਲਬ ਦੱਸਦੇ ਸੀਗੇ ਵੀ ਹੁਣ ਆਹ ਫਲਾਨਾ ਇੱਥੇ ਫਿਰਦਾ? ਜਿਵੇਂ ਤੁਹਾਡੀ ਵੀ ਕੋਈ ਰੈਕੀ ਹੋਈ ਹੋਊ ਪਹਿਲਾਂ?
ਬਿਲਕੁਲ ਹੋਈ ਹੈ ਬਾਈ ਜੀ, ਮੇਰੀ ਵੀ ਰੈਕੀ ਹੋਈ ਹੈ। ਮੈਂ ਹਲੇ ਉਸ ਗੱਲ ਨੂੰ ਓਪਨ ਨਹੀਂ ਕਰਨਾ ਚਾਹੁੰਦਾ ਵੀ ਮੇਰੀ ਰੈਕੀ ਕਿਹਨੇ ਕੀਤੀ ਹੈ। ਮੈਂ ਵੈਸੇ ਪੁਲਿਸ ਅਫਸਰਾਂ ਕੋਲੇ ਮੈਂ ਇਹ ਗੱਲ ਦੱਸਤੀ ਸੀ ਵੀ ਫਲਾਨੇ ਬੰਦੇ ਨੇ ਮੇਰੀ ਰੈਕੀ ਕੀਤੀ ਹੈ, ਮੈਨੂੰ ਪਤਾ ਹੈ। ਜਿਹੜੀ ਮਨੀਸ਼ ਦੀ ਰੈਕੀ ਕਰ ਰਿਹਾ ਸੀਗਾ, ਉਹ ਜਿਹਦੀ ਪਹਿਲਾਂ ਭੂਰੇ ਨੇ ਰੈਕੀ ਕਰਕੇ ਭੂਰੇ ਦੇ ਸੱਟਾਂ ਮਰਵਾਈਆਂ ਸੀ, ਉਹੀ ਬੰਦਾ ਜੀ।
ਠੀਕ ਹੈ ਕਿ ਨਹੀਂ? ਅਸੀਂ ਸਮਾਂ ਆਉਣ ਤੇ ਸਾਰਾ ਕੁਝ ਮਤਲਬ ਇਹ ਜਿਹੜੀ ਹੈਗੀ ਹੈ ਇਹਨੂੰ ਨੰਗਾ ਕਰਾਂਗੇ।
ਬਾਲਾ ਜੀ, ਲਾਸਟ ਸਵਾਲ ਆ, ਇੱਕ ਨੌਜਵਾਨ ਜਿਹੜੇ ਇਸ ਰਾਹ ਤੁਰ ਪੈਂਦੇ ਨੇ ਬਾਈ ਜੀ ਬਾਈ ਜੀ ਕਰਕੇ, 15 ਤੋਂ 22 25 ਸਾਲ ਦੇ ਮੁੰਡੇ ਨੇ ਜਿਹੜੇ ਬਾਈ ਜੀ ਬਾਈ ਜੀ ਕਰਕੇ ਉਹ ਇਸ ਰਾਹ ਨੂੰ ਤੁਰਦੇ ਨੇ, ਉਹਨਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ? ਤੁਸੀਂ ਵੀ ਇਹ ਬਹੁਤ ਕੁਛ ਹੰਢਾਇਆ।
ਬਾਈ ਜੀ, ਮੈਂ ਤਾਂ ਇੱਕ ਗੱਲ ਕਹੂੰਗਾ ਵੀ ਇਹਨਾਂ ਜਿਹੜਾ ਇਹ ਕੰਮ ਹੈ ਨਾ, ਦਲਦਲ ਹੈ ਜਿਹੜੀ, ਇਹ ਬਹੁਤ ਮਾੜੀ ਦਲਦਲ ਹੈ। ਜਿਹੜੇ ਬੰਦੇ ਜਿਹੜੇ ਬੱਚਿਆਂ ਤੋਂ, ਜਿਹੜੇ ਮਾਂ ਪਿਓ ਨਾ ਆਪਦੇ ਬੱਚਿਆਂ ਨੂੰ ਸਾਂਭ ਕੇ ਰੱਖਣ, ਕਿਉਂ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਬਹੁਤ ਚੱਲਦਾ ਹੈ। ਇਹ ਲੋਕ ਜਿਵੇਂ ਹੁਣ ਜਿਹੜੇ ਕਾਲੇ ਹੋਰੀ ਨੇ, ਇਹ ਬੰਦੇ ਨੂੰ ਆਪ ਨਸ਼ਾ ਕਰਵਾ ਕੇ ਜਵਾਕਾਂ ਨੂੰ ਇਹ ਪੱਟਦੇ ਹੈ। ਇਹ ਦਲਦਲ ਦੇ ਵਿੱਚੋਂ ਬੱਚਿਆਂ ਨੂੰ ਆਪਦਿਆਂ ਨੂੰ ਬਚਾ ਕੇ ਰੱਖਣਾ ਚਾਹੀਦਾ। ਮੈਂ ਨੌਜਵਾਨਾਂ ਨੂੰ ਵੀ ਇਹੀ ਗੱਲ ਕਹੂੰਗਾ ਵੀ ਇਹ ਕੰਮਾਂ ਦੇ ਵਿੱਚ ਕੱਖ ਨਹੀਂ ਹੈਗਾ, ਬਿਨਾਂ ਬਰਬਾਦੀ ਤੋਂ ਔਰ ਬਿਨਾਂ ਆਪਦੀ ਜ਼ਿੰਦਗੀ ਖਰਾਬ ਕਰਨ ਦੇ ਤੋਂ ਬਿਨਾਂ ਇਹਦੇ ਵਿੱਚ ਕੱਖ ਨਹੀਂ ਹੈਗਾ ਜੀ। ਇਹ ਤੋਂ ਬਚ ਕੇ ਰਹਿਣਾ ਚਾਹੀਦਾ।
ਅੱਜ ਅਸੀਂ ਪਹੁੰਚੇ ਹਾਂ ਸੀਨੀਅਰ ਕਾਂਗਰਸੀ ਨੇਤਾ ਬਾਲਾ ਜੀ ਦੇ ਘਰ, ਜੋ ਕਿ ਸੁਰਿੰਦਰਪਾਲ ਬਾਲਾ ਜੀ ਬਲਾਕ ਕਾਂਗਰਸ ਦੇ ਪ੍ਰੈਜ਼ੀਡੈਂਟ ਹਨ, ਜੋ ਕਿ ਪਿਛਲੇ ਦਿਨੀ ਗੈਂਗਸਟਰ ਕਾਲਾ ਮਾਨ ਧਨੌਲਾ ਦੀਆਂ ਗੋਲੀਆਂ ਦਾ ਸ਼ਿਕਾਰ ਹੋਏ ਹਨ ਤੇ ਅੱਜ ਮੰਜੇ ਤੇ ਪਏ ਹਨ ਤੇ ਉੱਠਣ ਫਿਰਨ ਤੇ ਚੱਲਣ ਫਿਰਨ ਤੋਂ ਵੀ ਮੁਹਤਾਜ ਹਨ। ਅੱਜ ਇਹਨਾਂ ਦੀ ਵਿਆਖਿਆ ਸੁਣਦੇ ਹਾਂ ਕਿ ਕੀ ਘਟਨਾ ਵਾਪਰੀ ਇਹਨਾਂ ਨਾਲ। ਆਓ ਅਸੀਂ ਬਾਲਾ ਜੀ ਨਾਲ ਗੱਲ ਕਰਦੇ ਹਾਂ। ਬਾਲਾ ਜੀ, ਤੁਹਾਡਾ ਸਵਾਗਤ ਹੈ। ਤੁਸੀਂ ਬੜੇ ਮੁਹਤਾਜ ਪਏ ਹੋ ਤੇ ਕੀ ਘਟਨਾ ਹੋਈ ਉਸ ਦਿਨ?
ਪਹਿਲਾਂ ਤਾਂ ਮੈਂ ਦੇਵਗਨ ਜੀ ਤੁਹਾਡਾ ਤੇ ਕਾਲੇ ਜੀਆਂ ਦਾ, ਸੋਹਲ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦਾ ਵੀ ਜਿਹੜਾ ਤੁਸੀਂ ਮੇਰਾ ਮੰਜੇ ਤੇ ਪਏ ਦਾ ਇੱਥੇ ਪਤਾ ਲੈਣ ਆਏ ਹੋ ਔਰ ਮੇਰੀ ਵਿਆਖਿਆ ਸੁਣਨ ਵਾਸਤੇ ਆਏ ਹੋ।
ਹੋਇਆ ਕੀ ਮਤਲਬ ਬਾਲਾ ਜੀ?
ਇਹ ਉਸ ਦਿਨ ਮੈਂ ਆਪਦੇ ਖੇਤ ਦੇ ਵਿੱਚ ਜੀ ਪਿਆਜ਼ ਲਵਾ ਰਿਹਾ ਸੀਗਾ ਤੇ ਮੈਂ ਪਿਆਜ਼ ਲਵਾਉਂਦਾ ਤਾਂ ਮੇਰੇ ਉਹ ਜਿਹੜੇ ਦੂਜੇ ਮੁੰਡੇ ਸੀਗੇ ਸਾਡੇ ਕੰਮ ਕਰਨ ਵਾਲੇ, ਉਹ ਪਿਆਜ਼ ਲਾਈ ਜਾਂਦੇ ਸੀਗੇ। ਮੈਂ ਆਪਦੀ ਕੋਠੀ ਦੇ ਮੂਹਰੇ, ਜਿਹੜਾ ਮੇਰੀ ਮੋਟਰ ਵਾਲੀ ਕੋਠੀ ਸੀਗੀ, ਉਹਦੇ ਮੂਹਰੇ ਮੈਂ ਕੁਰਸੀ ਦੇ ਉੱਤੇ ਬੈਠਾ ਸੀਗਾ। ਮੇਰਾ ਐਂ ਠੰਡ ਬਾਹਲੀ ਸੀਗੀ, ਮੇਰਾ ਉਹਦੇ ਟੋਪੇ ਜੇ ਨਾਲ ਮੇਰਾ ਸਿਰ ਢੱਕਿਆ ਹੋਇਆ ਸੀ। ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਤਿੰਨ ਮੋਟਰਸਾਈਕਲਾਂ ਦੇ ਉੱਤੇ 9 ਜਾਣੇ ਪਹਿਲਾਂ ਆ ਗਏ, ਮੁੜ ਕੇ ਕਾਲੇ ਦੀ ਗੱਡੀ ਦੇ ਵਿੱਚ 7 ਜਾਣੇ ਆ ਗਏ ਔਰ 3 ਜਾਣੇ ਮੋਟਰਸਾਈਕਲਾਂ ਦੇ ਉੱਤੇ ਤਿੰਨ ਤਿੰਨ ਬੈਠੇ ਸੀਗੇ, ਉਹ ਪਿੱਛੇ ਇਹਦੀ ਗੱਡੀ ਦੇ ਵਿੱਚ ਆ ਗਏ। ਜਦੋਂ ਆਉਣ ਸਾਰ ਇਹਨਾਂ ਨੇ ਮੇਰੇ ਤੇ ਅਟੈਕ ਕਰਤਾ, ਮੇਰੇ ਤੇ ਅਟੈਕ ਕੀਤਾ। ਮੇਥੋਂ ਮੇਰੇ ਆਉਣ ਤੋਂ ਥੋੜਾ ਜਿਹਾ ਚਿਰ ਪਹਿਲਾਂ ਮੇਰੇ ਕੋਲੇ ਰਾਮ ਆਇਆ ਹੋਇਆ ਸੀਗਾ, ਜਿਸ ਨੇ ਮਤਲਬ ਉੱਥੇ ਉਹ ਜਿਹੜਾ ਰਿਵਾਲਵਰ ਸੀਗਾ ਉੱਥੇ ਕੁਰਸੀ ਦੇ ਉੱਤੇ ਧਰ ਕੇ ਉਹ ਪਰੇ ਨੂੰ ਕੰਨ ਨਾਲ ਫੋਨ ਲਾ ਕੇ ਉਹ ਪਰੇ ਉੱਥੇ ਡੇਰੇ ਦਾ ਥਾਂ ਹੈ ਜੀ, ਪਰੇ ਨੂੰ ਨਿਕਲ ਗਿਆ, ਉਹ ਡੇਰੇ ਤੋਂ ਥੱਲੇ ਉਤਰ ਗਿਆ।
ਤੇ ਇੰਨੇ ਹੀ ਮਤਲਬ ਇਹ ਜਿਹੜੇ ਹੈਗੇ ਸੀਗੇ, ਇਹਨਾਂ ਨੇ ਆ ਕੇ ਕਾਲਾ ਗੈਂਗਸਟਰ ਨੇ ਮੇਰੇ ਤੇ ਆ ਕੇ ਅਟੈਕ ਕਰਤਾ।
ਜਿਹੜੇ ਉਹ ਬੰਦੇ ਆਏ ਤੁਹਾਡੇ ਕੋਲੇ, ਉਹ ਜਿੰਨੇ ਵੀ ਬੰਦੇ ਆਏ 5, 10, 15, 20, ਉਹਨਾਂ ਵਿੱਚ ਕਾਲਾ ਧਨੌਲਾ ਸ਼ਾਮਲ ਸੀ?
ਬਿਲਕੁਲ ਜੀ, ਬਿਲਕੁਲ। ਕਾਲੇ ਨੇ ਫਾਇਰਿੰਗ ਜਿਹੜੀ ਹੈਗੀ ਹੈ, ਦੇਖੋ ਇਹਨਾਂ ਕੋਲੇ ਦੋ ਪਿਸਟਲ ਸੀਗੇ ਜੀ।
ਹੂੰ
ਕਾਲੇ ਨੇ ਵੀ ਫਾਇਰਿੰਗ ਕੀਤੀ ਮੇਰੇ ਤੇ, ਤੇ ਦੂਜਾ ਚੀਨੇ ਕੋਲੇ ਸੀਗਾ, ਉਹਨੇ ਵੀ ਫਾਇਰਿੰਗ ਕੀਤੀ।
ਹੂੰ
ਮੌੜਾਂ ਦਾ, ਭਗਤਪੁਰੇ ਮੌੜਾਂ ਦਾ, ਚੀਨਾ ਚੀਨਾ ਕਹਿੰਦੇ ਨੇ, ਉਹਨੇ ਵੀ ਫਾਇਰਿੰਗ ਕੀਤੀ।
ਹੂੰ ਹਾਂਜੀ। ਸੁਣਿਆ ਕਹਿੰਦੇ ਤੁਸੀਂ ਉਹ ਕਾਲਾ ਧਨੌਲਾ ਦੇ ਆਪਣੇ ਫਾਦਰ ਦੇ ਕੋਈ ਪਿਛਲੇ ਦਿਨੀ ਥੱਪੜ ਥੁੱਪੜ ਮਾਰੇ, ਉਸ ਦਾ ਬਦਲਾ ਲੈਣ ਲਈ ਆਏ ਸੀ।
ਇਹ ਨਾ ਜੀ ਮੈਂ ਤੁਹਾਨੂੰ ਗੱਲ ਦੱਸਦਾ, ਜਿਹੜੇ ਜਿਹੜੇ ਆਪਦੇ ਪਿਓ ਦੀ ਗੱਲਬਾਤ ਇਹ ਕਰਦੇ ਨੇ, ਇਹ ਬਿਲਕੁਲ ਬਹਾਨਾ ਬਣਾਉਂਦੇ ਨੇ।
ਹੂੰ
ਮੈਂ ਜਦੋਂ ਇਹਦੇ ਪਿਓ ਦੀ ਕਿਸੇ ਨਾਲ ਕੋਈ ਲੜਾਈ ਹੋਈ ਹੈ, ਝਗੜਾ ਹੋਇਆ ਹੈ, ਮੈਂ ਉਸ ਟਾਈਮ ਬਰਨਾਲੇ ਜੇਲ੍ਹ ਦੇ ਵਿੱਚ ਸੀ।
ਹਾਂਜੀ। ਜੀ।
ਠੀਕ ਹੈ ਕਿ ਨਹੀਂ? ਤੁਸੀਂ ਜਾ ਕੇ ਇੱਥੇ ਆ ਸੱਥ ਦੇ ਵਿੱਚ ਹੀ ਜਿਹੜਾ ਹੋਇਆ ਸੀਗਾ, ਇਹ ਝਗੜਾ ਹੋਇਆ ਸੀਗਾ, ਤੁਸੀਂ ਜਾ ਕੇ ਇੱਥੇ ਬੁੜੀਆਂ ਬੰਦਿਆਂ ਨੇ ਸਾਰੇ ਮਤਲਬ ਉੱਥੇ ਘਰਾਂ ਦੇ ਬੰਦੇ ਇਕੱਠੇ ਹੋ ਗਏ ਸੀ, ਜਿਨ੍ਹਾਂ ਨੇ ਸਾਰਿਆਂ ਨੇ ਇਹ ਉਹ ਝਗੜਾ ਦੇਖਿਆ।
ਹਾਂਜੀ। ਹੂੰ।
ਤੁਸੀਂ ਜਾ ਕੇ ਪੁੱਛ ਲਓ, ਅਗਰ ਜੇ ਕੋਈ ਐਸੀ ਗੱਲਬਾਤ ਹੋ ਜੇ ਮੈਂ ਆਪਦਾ ਗਲ ਲਹਾ ਦੂੰਗਾ ਜੀ।
ਫਿਰ ਹਮਲੇ ਦਾ ਕੀ ਕਾਰਨ ਹੋਇਆ ਬਾਲਾ ਜੀ?
ਹਮਲੇ ਦਾ ਕਾਰਨ ਤਾਂ ਇਹ ਸੀਗਾ ਜੀ, ਗੱਲ ਇਹਨੂੰ ਲੋਕਾਂ ਦੀਆਂ ਜਦੋਂ ਇਹ ਹੁਣ 9 ਸਾਲ ਕੱਟ ਕੇ ਆਇਆ ਤਾਂ ਲੋਕਾਂ ਦੀਆਂ ਇਹਨੂੰ ਫਰੌਤੀਆਂ ਜਿਹੜੀਆਂ ਇਹ ਲੈਂਦਾ ਸੀਗਾ, ਉਹ ਮਿਲਣੀਆਂ ਬੰਦ ਹੋ ਗਈਆਂ ਬਾਈ ਜੀ।
ਹਾਂਜੀ। ਠੀਕ ਹੈ।
ਇਹਨਾਂ ਨੇ ਮੇਰੇ ਸੱਟਾਂ ਮਾਰ ਕੇ ਮੇਰੇ ਲੱਤਾਂ ਬਾਹਾਂ ਮੇਰੀਆਂ ਤੋੜ ਕੇ ਇਹ ਮਤਲਬ ਬਾਜ਼ਾਰ ਵਾਲੇ ਮਹਾਜਨਾਂ ਦੇ ਉੱਤੇ ਦਹਿਸ਼ਤ ਪਾਉਣੀ ਚਾਹੁੰਦੇ ਸੀ ਵੀ ਮੈਂ ਤਾਂ ਬਾਲੇ ਨੂੰ ਵੀ ਕੁੱਟਤਾ, ਵੀ ਇਸ ਵੀ ਮੈਨੂੰ ਜਿਹੜੀ ਹੈਗੀ।
ਹੂੰ। ਤੁਸੀਂ ਇਹਦੇ ਗਲਤ ਕੰਮਾਂ ਦਾ ਵਿਰੋਧ ਵੀ ਕਰਦੇ ਸੀ?
ਬਿਲਕੁਲ ਕਰਦਾ ਸੀਗਾ ਜੀ।
ਹਾਂਜੀ।
ਮੈਂ ਪਹਿਲਾਂ ਤੋਂ ਹੀ ਇਹਦੇ ਕੰਮਾਂ ਦਾ ਵਿਰੋਧ ਕਰਦਾ ਸੀਗਾ।
ਹੂੰ।
ਜਦੋਂ ਇਹਨੇ ਨਾ ਜੀ ਫਰੌਤੀਆਂ ਲੈਣੀਆਂ ਸ਼ੁਰੂ ਕੀਤੀਆਂ ਤਾਂ ਆਹ ਕੇਲਿਆਂ ਵਾਲੀਆਂ ਰੇਹੜੀਆਂ ਤੋਂ, ਇਹਨੇ ਰਿਉੜੀਆਂ ਵਾਲੀਆਂ ਰੇਹੜੀਆਂ ਤੋਂ, ਗੱਚਕ ਵਾਲੀਆਂ ਰੇਹੜੀਆਂ ਤੋਂ, ਕੋਈ ਇਹੀ ਜਿਹੀ ਰੇਹੜੀ ਵਾਲਾ ਨਹੀਂ ਸੀ ਛੱਡਿਆ ਜਿਹਤੋਂ ਇਹ 25 ਰੁਪਈਏ ਨਹੀਂ ਸੀ ਲੈਂਦਾ।
ਹਾਂਜੀ। ਹੂੰ।
ਹਰੇਕ 25 ਰੁਪਈਏ ਇਹਦੇ ਇੱਕ ਇੱਥੇ ਸਾਡੇ ਹੈਗਾ ਇਹਦਾ ਰੱਖਿਆ ਹੋਇਆ ਸੀਗਾ, ਜਿਨ੍ਹਾਂ ਨੇ ਭੂਰੇ ਦਾ ਟਾਈਮ ਚੁਕਾਇਆ ਸੀਗਾ ਬੰਦਾ, ਉਹ ਤਾਂ ਫਰੌਤੀਆਂ ਲੈ ਕੇ ਆਉਂਦਾ ਰਿਹਾ ਜੀ।
ਹੂੰ।
ਇਹਦਾ ਪਿਓ ਫਰੌਤੀਆਂ ਫੜ ਕੇ ਆਪ ਲੈ ਕੇ ਆਉਂਦਾ ਰਿਹਾ, ਠੀਕ ਹੈ ਕਿ ਨਹੀਂ?
ਹੂੰ।
ਉਹ ਐਸੀ ਮੈਂ ਉਸ ਗੱਲ ਦਾ ਵਿਰੋਧ ਕਰਦਾ ਸੀ ਬਾਈ ਜੀ। ਮੈਂ ਜਾ ਕੇ ਉਹਨਾਂ ਨੂੰ ਬੱਸ ਸਟੈਂਡ ਦੇ ਵਿੱਚ ਵੀ ਕਿਹਾ ਵੀ ਤੁਸੀਂ 25-25 ਰੁਪਈਏ ਕਾਹਦੇ ਦਿੰਦੇ ਹੋ?
ਹੂੰ।
ਇਹ ਇਸ ਕਰਕੇ ਮੇਰਾ ਜਿਹੜਾ ਹੈਗਾ ਸੀਗਾ ਮੇਰੇ ਤੇ ਖਾਰ ਖਾਂਦਾ ਸੀਗਾ।
ਮੰਡੀ 'ਚ ਨਾ ਕਿੰਨੀਆਂ ਘਟਨਾਵਾਂ ਕੀਤੀਆਂ, ਕੋਈ ਬਾਈ ਨੇਮ ਦੱਸ ਸਕਦੇ ਹੋ? ਕਿਹਦੀਆਂ ਕਿਹਦੀਆਂ ਲੱਤਾਂ ਤੋੜੀਆਂ, ਕਿਹਦੀਆਂ ਬਾਹਾਂ ਤੋੜੀਆਂ, ਕਿਹਦੀਆਂ ਲੱਤਾਂ ਤੋੜੀਆਂ, ਕਿਹਨੂੰ ਜ਼ਖਮੀ ਕੀਤਾ?
ਹਾਂਜੀ ਬਾਈ ਨੇ ਦੱਸ ਸਕਦਾ ਬਾਈ ਜੀ, ਦੱਸ ਸਕਦਾ, ਬੜੀ ਉਹ ਹੈ ਤਾਂ।
ਹੂੰ।
ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਦੌਧਰ ਤੋਂ ਇੱਕ ਇਕੱਲਾ ਹੀ ਪੁੱਤ ਸੀਗਾ ਜਿਹੜਾ ਇੱਥੇ ਇਹਦੇ ਨਾਲ ਰਹਿੰਦਾ ਸੀਗਾ, ਬਿੱਟੇ ਹੋਰਿਆਂ ਨਾਲ ਇਹਦੀ ਸਿੱਖ ਆਪਣੇ ਫਾਟਕਾਂ ਦੇ ਉੱਤੇ ਲੜਾਈ ਹੋਈ ਕਾਲਜ ਵਾਲਿਆਂ ਤੇ, ਉੱਥੇ ਇਹਨੇ ਜਿਹੜੇ ਆਪਦੇ ਨਾਲ ਦਾ ਮੁੰਡਾ ਸੀ ਉਹਦੀ ਗੋਲੀ ਮਾਰਤੀ।
ਹਾਂਜੀ। ਠੀਕ ਹੈ।
ਸਿਰਫ ਕੀ ਵੀ ਮੈਂ ਬਿੱਟੇ ਨੂੰ ਫਸਾ ਦਿਆਂ।
ਠੀਕ ਹੈ।
ਪਹਿਲਾਂ ਇਹ ਕੰਮ ਕੀਤਾ।
ਹੂੰ।
ਫਿਰ ਇੱਕ ਕੋਈ ਬਿੱਲੂ ਬੱਕਰਾ ਸੀਗਾ, ਉਹਦੀਆਂ ਲੱਤਾਂ ਤੋੜੀਆਂ ਜੀ ਇਹਨੇ।
ਠੀਕ ਹੈ।
ਹੈ ਜੀ। ਫਿਰ ਇਹਨੇ ਨਾ ਘਰੇ ਬੁਲਾ ਕੇ ਇਹਦੀ ਮਾਂ ਤੋਂ ਆਪਦੀ ਤੋਂ ਫੋਨ ਕਰਾ ਕੇ ਧਰਮੇ ਐਮਸੀ ਹੋਰਾਂ ਨੂੰ ਤੇ ਉਹ ਕਾਲਾ ਮਾਮਾ ਕਹਿੰਦੇ ਆ ਬਰਨਾਲੇ ਦੇ, ਉਹਨਾਂ ਦੀਆਂ ਆਪਦੀਆਂ ਘਰੇ ਬੁਲਾ ਕੇ ਇਹਨੇ ਲੱਤਾਂ ਤੋੜੀਆਂ ਜੀ।
ਹੂੰ।
ਉਹਨਾਂ ਤੋਂ ਪੈਸੇ, ਮਤਲਬ ਨਾਲੇ ਪੈਸੇ ਲੈਤੇ, ਨਾਲੇ ਉਹਨਾਂ ਦੀਆਂ ਲੱਤਾਂ ਤੋੜੀਆਂ ਇਹਨਾਂ ਨੇ।
ਹੂੰ।
ਫੇਰ ਉਸ ਤੋਂ ਬਾਅਦ ਸਾਡੇ ਇੱਕ ਭਰਪੂਰ ਸਿੰਘ ਸਾਬਕਾ ਐਮਸੀ ਹੈ ਤੇ ਉਹਨੂੰ ਉਹਦੀਆਂ ਲੱਤਾਂ ਤੋੜੀਆਂ ਜੀ।
ਹੂੰ।
ਉਹ ਕਹਿੰਦਾ ਸੀਗਾ ਵੀ ਮੈਂ 2 ਨੰਬਰ ਵਾਰਡ ਦੇ ਵਿੱਚੋਂ ਚੋਣ ਲੜਨੀ ਆ।
ਠੀਕ ਹੈ ਜੀ।
ਫਿਰ ਇਹਨਾਂ ਨੇ ਚਰਨੀ ਦੀਆਂ ਲੱਤਾਂ ਤੋੜੀਆਂ ਜੀ। ਸਾਡੇ ਚਰਨੀ ਐਮਸੀ ਸੀਗਾ, ਉਹਨੂੰ ਦਬਕਾਉਣਾ ਚਾਹੁੰਦੇ ਸੀਗੇ ਵੀ ਇਹ 5 ਨੰਬਰ ਵਾਰਡ ਦੇ ਵਿੱਚੋਂ ਖੜਾ ਨਾ ਹੋਵੇ, ਉਹਦੀਆਂ ਲੱਤਾਂ ਤੋੜੀਆਂ ਜੀ।
ਹੂੰ।
ਫਿਰ ਇਹਨਾਂ ਨੇ ਇੱਕ ਸਾਡੇ ਮੁਲਾਜ਼ਮ ਸੀ ਮਿਊਨਿਸਪਲ ਕਮੇਟੀ ਦਾ, ਉਹ ਇਹਦੇ ਆਖੇ ਨਹੀਂ ਸੀ ਲੱਗਦਾ ਜੀ, ਉਹਦੀਆਂ ਲੱਤਾਂ ਤੋੜੀਆਂ ਜੀ।
ਹੂੰ। ਹੂੰ। ਹੂੰ।
ਹਾਂਜੀ।
ਹੂੰ।
ਤੇ ਮੈਂ ਫਿਰ ਕੁੱਟਮਾਰ ਤਾਂ ਇਹ ਜਿਵੇਂ ਇੱਥੇ ਇੱਕ ਸਾਡੇ ਉਹ ਗੱਗੀ ਨਿਹੰਗ ਹੈ, ਉਹਦੀ ਵੀ ਕੁੱਟਮਾਰ ਕੀਤੀ ਜੀ ਇਹਨਾਂ ਨੇ।
ਹਾਂਜੀ। ਹੂੰ।
ਮਤਲਬ ਇੱਕ ਮਸੂਰਾਂ ਤੋਂ ਉਹ ਦੜਬੇ ਕੋਲੇ ਮਸੂਰਾਂ ਨੇ ਖਾਨ ਹੈ, ਇਹਨਾਂ ਨੇ ਉਹਦੀਆਂ ਲੱਤਾਂ ਇਹਨੇ ਉਹਦੀਆਂ ਤੜਵਾਈਆਂ ਜੀ।
ਹੂੰ। ਹੂੰ। ਹੂੰ।
ਮੈਂ ਕਿਹਦਾ ਕਿਹਦਾ ਬਹੁਤ ਇਹੋ ਜਿਹੇ ਨੇ ਜਿਹੜੇ ਮਤਲਬ ਜਿਹੜੇ ਲੱਕੀ, ਦੇਖੋ ਲੱਕੀ ਕਾਲੇ ਬੂਲੇ ਵਾਲੇ ਲੱਕੀ ਨੂੰ ਇਹਨੇ ਮਾਰਿਆ ਜੀ।
ਬਾਲਾ ਜੀ ਤੁਸੀਂ ਹੂੰ। ਅੱਛਾ।
ਹਾਂਜੀ।
ਹੂੰ। ਬਾਲਾ ਜੀ, ਤੁਸੀਂ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਹੋ।
ਹਾਂਜੀ,
ਟਰੱਕ ਯੂਨੀਅਨ ਦੇ ਪ੍ਰਧਾਨ ਦੀ ਤੁਸੀਂ ਟਰਮ ਵੇਲੇ ਕੀ ਸੋਤੋਂ ਕਦੇ ਇਹਨੇ ਫਿਰੌਤੀ ਮੰਗੀ?
ਬਿਲਕੁਲ ਜੀ।
ਹੂੰ।
ਮੇਰੇ ਨਾਲ ਉੱਥੋਂ ਹੀ ਅਸਲ ਇਹਦਾ 2007 ਦੇ ਵਿੱਚ ਉੱਥੋਂ ਹੀ ਵਿਗਾੜ ਪੈਣਾ ਸ਼ੁਰੂ ਹੋਇਆ। ਜਾਂ ਤਾਂ ਕਹਿੰਦਾ ਮੈਨੂੰ ਅੱਧੇ ਪੈਸੇ ਦਿਆ ਕਰ ਜਿਹੜੇ ਤੈਨੂੰ ਬਣਦੇ ਨੇ, ਹੈ ਜੀ, ਨਹੀਂ ਮੈਂ ਤੇਰਾ ਵਿਰੋਧ ਕਰੂੰਗਾ ਜੀ।
ਹੂੰ। ਹੂੰ। ਅੱਛਾ ਜੀ।
ਹਾਂਜੀ, ਇਹਨੇ ਮੈਨੂੰ ਕਿਹਾ ਜੀ ਵੀ ਨਹੀਂ, ਮੈਂ ਸਾਫ਼ ਜਵਾਬ ਦੇਤਾ ਸੀ ਵੀ ਨਾ ਮੈਂ ਖਾਣੇ ਨੇ ਪੈਸੇ, ਨਾ ਮੈਂ ਤੈਨੂੰ ਦੇਵਾਂ।
ਹੂੰ। ਹੂੰ। ਯਾਨੀ ਕਿ ਤੁਸੀਂ ਉਦੋਂ ਤੇ ਤੁਹਾਡੀ ਦੁਸ਼ਮਣੀ ਉੱਥੋਂ ਸ਼ੁਰੂ ਹੋਈ ਤੇ ਉੱਥੋਂ ਵੱਧਦੀ ਵੱਧਦੀ ਇੱਥੇ ਤੱਕ ਆ ਪਹੁੰਚੀ।
ਉੱਥੋਂ ਸ਼ੁਰੂ ਹੋਈ ਹੈ ਜੀ, ਇੱਥੇ ਤੱਕ ਆ ਗਈ।
ਪਹਿਲਾਂ ਜੀ ਹੁਣ ਆਪਾਂ ਮਤਲਬ ਗੱਲ ਕੀਤੀ ਜਾਵੇ ਵੀ ਜਿਹੜਾ ਸੇਖੋਂ ਨੇ ਕੱਲ੍ਹ ਇੰਟਰਵਿਊ ਦਿੱਤੀ ਆ, ਉਹਦੇ ਵਿੱਚ ਉਹਨੇ ਕਿਹਾ ਕਿ ਵੀ ਸਾਡੀ ਸਮਝੌਤੇ ਦੀ ਗੱਲ ਚੱਲਦੀ ਸੀ ਤੁਹਾਡੇ ਅਟੈਕ ਦੇ ਸੰਬੰਧੀ, ਉਹ ਉਸ ਗੱਲ 'ਚ ਕਿੰਨਾ ਕੁ ਵਜ਼ਨ ਆ, ਕੀ ਹੈਗੀ ਆ?
ਠੀਕ ਹੈ ਬਾਲਾ ਜੀ, ਹੁਣ
ਬਾਈ ਜੀ, ਜਿਹੜੇ ਸੇਖੋਂ ਸਾਹਿਬ ਬੜੇ ਸੁਲਝੇ ਤੇ ਸਿਆਣੇ ਆਦਮੀ ਨੇ, ਉਹਨਾਂ ਨੂੰ ਬੇਤੁਕੀ ਗੱਲ ਕਰਨੀ ਨਹੀਂ ਚਾਹੀਦੀ। ਮੈਂ ਇਹ ਗੱਲ ਕਹੂੰਗਾ, ਡੀਐਸਪੀ ਰਹੇ ਨੇ ਉਹ, ਉਹਨਾਂ ਨੂੰ ਬੇਤੁਕੀ ਗੱਲ ਨਹੀਂ ਕਰਨੀ ਚਾਹੀਦੀ। ਨਾ ਤਾਂ ਮੈਂ ਅੱਜ ਤੱਕ ਸੇਖੋਂ ਨੂੰ ਕਦੇ ਮਿਲਿਆ ਜੀ, ਨਾ ਮੇਰੇ ਨਾਲ ਕਦੇ ਗੱਲ ਹੋਈ ਹੈ ਜੀ ਉਹਦੀ ਰਾਜੀਨਾਮੇ ਦੀ, ਨਾ ਮੈਂ ਰਾਜੀਨਾਮੇ ਨੂੰ ਮੇਰਾ ਪਹਿਲੇ ਦਿਨੋਂ ਹੀ ਜਵਾਬ ਸੀਗਾ ਜੀ। ਮੇਰੇ ਕੋਲੇ ਆ ਕੇ ਸਾਡੇ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਇਹਨਾਂ ਨੇ ਫੋਨ ਕੀਤਾ ਸੀਗਾ ਮੇਰੇ ਕੋਲੇ ਅਜੇ, ਤੇ ਸਾਡਾ ਕਾਲਾ ਢਿੱਲੋਂ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ, ਉਹ ਉਹਨਾਂ ਨੇ ਵੀ ਆ ਕੇ ਮੇਰੇ ਕੋਲੇ ਗੱਲ ਕੀਤੀ ਵੀ ਐਂ ਕਰਕੇ ਵੀ ਉਹ ਹੈ ਜੀ, ਵੀ ਉਹਦਾ ਫੋਨ ਆਇਆ ਸੀਗਾ। ਹੈ ਜੀ, ਮੈਂ ਕਦੇ ਮਤਲਬ ਮੈਂ ਉਹਨਾਂ ਨੂੰ ਵੀ ਜਵਾਬ ਦੇਤਾ ਸੀ। ਇਹਦਾ ਖੁਦ ਦਾ ਫੋਨ ਮੇਰੇ ਕੋਲੇ ਆਇਆ ਜੀ, ਇਹਦਾ ਮੈਂ ਨੰਬਰ ਦੱਸ ਦਿੰਦਾ, +44 79 01 10 87 62, ਇਸ ਨੰਬਰ ਤੋਂ ਮੇਰੇ ਕੋਲੇ ਫੋਨ ਆਇਆ ਜੀ। ਇਹਨੇ ਮੈਨੂੰ ਕਿਹਾ, ਕਹਿੰਦਾ ਬਾਲੇ, ਕਹਿੰਦਾ ਤੂੰ ਮੇਰਾ ਕਿੱਥੇ ਮੁਕਾਬਲਾ ਕਰ ਲੇਗਾ ਫਿਰ ਤੂੰ ਮੇਰੇ?
ਕਾਲਾ ਧਨੌਲਾ ਫੋਨ ਕਰਕੇ ਕਿਹਾ?
ਕਾਲਾ ਧਨੌਲਾ ਫੋਨ ਕਰਕੇ ਕਹਿੰਦਾ, ਬਾਲੇ ਤੂੰ ਮੇਰਾ ਮੁਕਾਬਲਾ ਕੀ ਕਰ ਲੇਗਾ? ਮੈਂ ਤਾਂ ਕਹਿੰਦਾ ਹੁਣ ਕਹਿੰਦਾ ਉਦੋਂ ਬਾਅਦ ਤੇਰੇ ਸੱਟਾਂ ਮਾਰ ਕੇ ਕਹਿੰਦਾ ਮੈਂ 10 ਬੰਦਿਆਂ ਤੋਂ ਫਰੌਤੀਆਂ ਲੈ ਲਈਆਂ, 10 ਮਹਾਜਨਾਂ ਤੋਂ ਫਰੌਤੀਆਂ ਲੈ ਲਈਆਂ, ਕਹਿੰਦਾ ਜਾ ਉਹਨਾਂ ਤੋਂ ਐਫੀਡੈਵਿਟ ਦਵਾ ਕੇ ਦਿਖਾ ਜੇ ਤੇਰੇ 'ਚ ਦਮ ਹੈ। ਮੈਂ ਉਹਨੂੰ ਕਿਹਾ, ਮੈਂ ਕਾਲੇ ਮੈਂ ਤੇਰੇ ਨਾਲ ਸਮਝੌਤਾ ਨਹੀਂ ਕਰਦਾ, ਮੈਂ ਮਰਦੇ ਦਮ ਤੱਕ ਵੀ ਮੈਂ ਇੱਥੋਂ ਜੇ ਕੁਝ ਹੋਇਆ ਮੈਂ ਕਰੂੰਗਾ, ਮੈਂ ਤੇਰੇ ਨਾਲ ਸਮਝੌਤਾ ਨਹੀਂ ਕਰਦਾ। ਤੇਰੇ ਫਰੌਤੀਆਂ ਵਾਲੇ ਨੇ, ਠੀਕ ਹੈ, ਮੈਨੂੰ ਵੀ ਪਤਾ ਵੀ ਤੇਰੇ ਜਿਹੜੇ ਮਹਾਜਨ ਲੋਕ ਹੁੰਦੇ ਨੇ ਉਹ ਅੰਦਰ ਵੜ ਕੇ ਪੈਸੇ ਦੇ ਦਿੰਦੇ ਨੇ, ਉਹ ਨਹੀਂ ਉਹ ਕਰਦੇ, ਨਹੀਂ ਐਫੀਡੈਵਿਟ ਦਿੰਦੇ, ਇਹ ਗੱਲ ਦਾ ਮੈਨੂੰ ਵੀ ਪਤਾ ਹੈ, ਠੀਕ ਹੈ ਕਿ ਨਹੀਂ? ਮੈਂ ਤੇਰੇ ਨਾਲ ਸਮਝੌਤਾ ਨਹੀਂ ਕਰਦਾ।
ਇੱਕ ਲੱਖੇ ਸਿਧਾਣੇ ਵਰਗੇ ਤੇ ਸਿਮਰਨਜੀਤ ਮਾਨ ਵਰਗੇ ਕਹਿੰਦੇ ਨੇ ਫੇਕ ਇਨਕਾਊਂਟਰ ਹੋਇਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਾਈ ਜੀ, ਇੱਕ ਬੰਦਾ 67 ਪਰਚੇ ਦਰਜ ਨੇ, ਹੈ ਜੀ, 67 ਪਰਚੇ ਦਰਜ ਨੇ ਉਹਦੇ ਉੱਤੇ, ਹੈ ਜੀ।
ਹੂੰ ਹੂੰ ਹੂੰ
ਚੰਗਾ ਉੱਥੇ ਕਿੰਨੇ ਦਿਨਾਂ ਤੋਂ ਇਹ ਉਹ ਕੋਠੀ ਦੇ ਵਿੱਚ ਰਹਿ ਰਿਹਾ ਸੀਗਾ।
ਹੂੰ
ਹੁਣ ਫੇਕ ਐਨਕਾਊਂਟਰ ਇਹ ਕਿਵੇਂ ਕਹਿ ਦੇਣਗੇ ਜੀ ਇਹ ਫੇਕ ਐਨਕਾਊਂਟਰ ਹੋਇਆ? ਇਹ ਬਿਲਕੁਲ ਜਿਹੜਾ ਬਾਕੀ ਤਾਂ ਪਰਮਾਤਮਾ ਨੂੰ ਪਤਾ ਵੀ ਆਪਾਂ ਕਿਹੜਾ ਉੱਥੇ ਹੈਗੇ ਸੀਗੇ ਜੀ। ਇਹ ਕੋਈ ਫੇਕ ਐਨਕਾਊਂਟਰ ਨਹੀਂ ਹੈਗਾ। ਜਿਹੜੇ ਉੱਥੇ ਮੇਰੀ ਗੱਲ ਹੋਈ ਹੈ ਬੜਬੜ ਦੇ ਕੋਈ ਮੇਰੇ ਯਾਰਾਂ ਦੋਸਤਾਂ ਨਾਲ, ਉਹ ਕਹਿੰਦੇ ਵੀ ਇਹ ਤਾਂ 6 ਦਿਨ ਤੋਂ ਹੀ ਇੱਥੇ ਬੈਠੇ ਸੀਗੇ, ਜਿਹੜੀਆਂ ਇਹਨੇ ਕਾਲੇ ਨੇ ਗੋਲੀਆਂ ਚਲਾਈਆਂ ਨੇ ਜੀ, ਆਪ ਗੋਲੀਆਂ ਚਲਾਈਆਂ ਨੇ ਕਾਲੇ ਨੇ ਬਾਹਰਲੇ ਪਾਸੇ ਹੋ ਕੇ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਇਹ ਜਿਹੜਾ ਕਾਊਂਟਰ ਹੋਇਆ ਇਹ ਬਿਲਕੁਲ ਫੇਕ ਨਹੀਂ ਹੈਗਾ, ਇਹ ਕਾਊਂਟਰ ਜਿਹੜਾ ਹੈਗਾ ਇਹ ਬਿਲਕੁਲ ਬਿਲਕੁਲ ਹੋਇਆ ਜੀ।
ਬਾਕੀ ਪੁਲਿਸ ਮੁਕਾਬਲਾ ਹੋਇਆ। ਹੂੰ।
ਦੂਜੀ ਗੱਲ ਜਿਹੜੀ ਬਲਵਿੰਦਰ ਸਿੰਘ ਸੇਖੋਂ ਵਾਲੀ ਹੈ, ਉਹ ਗੱਲ ਜਿਹੜੀ ਇਹ ਕਹਿੰਦੇ ਨੇ ਨਾ ਵੀਡੀਓ, ਮੈਂ ਵੀਡੀਓ ਸੁਣੀ ਹੈ।
ਕਹਿੰਦੇ ਵੀ ਸਾਂਝੇ ਬੰਦੇ 'ਚ ਕੋਈ ਪੈਸੇ ਪਏ ਸੀਗੇ ਤੁਹਾਡੇ ਨਾਲ, ਉਹਨਾਂ ਦੇ ਕਿਸੇ ਬੰਦੇ ਨੇ ਕੋਈ ਉਹਨਾਂ ਦੇ ਪੀਏ ਨੇ ਤੁਹਾਡੇ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਰਾਜੀਨਾਮੇ ਬਾਰੇ?
ਬਾਈ ਜੀ ਮੈਂ ਮਾਰਦਾ ਠੋਡਾ ਇਹੋ ਜਿਹੇ ਪੈਸਿਆਂ ਨੂੰ, ਮੈਂ ਮਤਲਬ ਹੀ ਨਹੀਂ ਹੈਗਾ ਵੀ ਮੈਂ ਪੈਸੇ ਲੈ ਕੇ ਰਾਜੀਨਾਮਾ ਕਰਨਾ। ਠੀਕ ਹੈ, ਜੇ ਕੋਈ ਗੱਲ ਹੋਊਗੀ ਫਰੀ ਦੇ ਵਿੱਚ ਤਾਂ ਬੇਸ਼ੱਕ ਆਪਾਂ ਕੋਈ ਰਾਜੀਨਾਮੇ ਦੀ ਗੱਲ ਨੂੰ ਸਿਰੇ ਲਾ ਦਈਏ, ਪਰ ਜਿੱਥੇ ਤੱਕ ਮੇਰੀ ਜਿੰਨਾ ਚਿਰ ਮੇਰੀ ਜਾਨ ਹੈ ਨਾ ਮੇਰੇ ਘੰਡ ਦੇ ਵਿੱਚ, ਮੈਂ ਕਾਲੇ ਨਾਲ ਮੈਂ ਸਮਝੌਤਾ ਨਹੀਂ ਸੀ ਕਰਦਾ, ਮੈਂ ਮਤਲਬ ਹੀ ਨਹੀਂ। ਪਰ ਹੁਣ ਜਿਹੜੇ ਆਹ ਕਰਦੇ ਨੇ ਨਾ ਜੀ, ਉਹਦੀ ਲਾਸ਼ ਦੇ ਉੱਤੇ ਕੁਛ ਕੁ ਸੱਜਣ ਉਹ ਉੱਥੇ ਕਰਦੇ ਨੇ, ਹੁਣ ਤਾਂ ਉਹਨਾਂ ਨੂੰ ਜੇ ਆਪਦੇ ਪਿੰਡ ਉਹਨਾਂ ਦੀ ਮਾਂ ਨੂੰ ਕੋਈ ਮਕਾਨ ਨਹੀਂ ਲੈ ਕੇ ਜਾਂਦਾ, ਠੀਕ ਹੈ ਕਿ ਨਹੀਂ? ਉਹ ਜਦੋਂ ਇੱਥੇ ਜਿਵੇਂ ਹੁਣ ਉਹਦੀ ਲਾਸ਼ ਤੇ ਆ ਕੇ ਇੱਥੇ ਇਕੱਠ ਹੋ ਗਿਆ, ਇਕੱਠ ਹੋ ਕੇ ਇੱਥੇ ਮਾਈਕ ਦੇ ਸਾਹਮਣੇ ਆ ਜਾਂਦੇ ਨੇ ਜੀ, ਇਹ ਬਾਲੇ ਨੇ ਮਰਵਾਤਾ ਜੀ, ਇਹ ਫਲਾਨਾ ਕਰਤਾ ਜੀ, ਇਹ ਧਮਕਾ ਕਰਤਾ ਜੀ। ਮੈਂ ਮਰਵਾਉਣ ਵਾਲਾ ਮੈਂ ਪਹਿਲਾਂ ਹੀ ਮਰਵਾ ਦਿੰਦਾ ਜੀ, ਜੇ ਇਹਨੂੰ ਮੈਂ ਮਰਵਾਉਣਾ ਹੁੰਦਾ। ਮੈਂ ਤਾਂ ਆਪਦੀ ਬਾਈ ਜੀ ਮੇਰੀ 62 ਸਾਲ ਦੀ ਉਮਰ ਹੋ ਗਈ, ਮੈਂ ਤਾਂ ਆਪਦੀ ਸੁੱਖ ਦੀ ਜਿਹੜੀ ਹੈਗੀ ਸੀ ਜ਼ਿੰਦਗੀ ਜਿਉਣਾ ਚਾਹੁੰਦਾ ਸੀਗਾ, ਪਰ ਇਹ ਬੰਦੇ ਨੇ ਮੈਨੂੰ ਜਿਉਣ ਨਹੀਂ ਦਿੱਤਾ। ਤੁਹਾਡੇ ਸਾਹਮਣੇ ਆ ਮੇਰੀਆਂ ਲੱਤਾਂ ਬਾਹਾਂ ਤੋੜੀਆਂ ਪਈਆਂ ਨੇ, ਮੈਂ ਫਲੱਸ਼ ਨਹੀਂ ਜਾ ਸਕਦਾ, ਠੀਕ ਹੈ ਕਿ ਨਹੀਂ? ਮੈਂ ਬਾਥਰੂਮ ਮੇਰਾ ਮਤਲਬ ਮੈਂ ਇੱਥੇ ਮੰਜੇ ਤੇ ਪਿਆ ਕਰਦਾ।
ਇੱਕ ਬਾਲਾ ਜੀ, ਤੁਸੀਂ ਕਾਂਗਰਸ ਦੇ ਬਲਾਕ ਪ੍ਰਧਾਨ ਹੋ ਤੇ ਪਿਛਲੇ ਦਿਨੀ ਰਾਜਾ ਵੜਿੰਗ ਜਿਹੜੇ ਤੁਹਾਡੇ ਪੰਜਾਬ ਪ੍ਰਧਾਨ ਨੇ ਤੁਹਾਡਾ ਪਤਾ ਲੈਣ ਲਈ ਆਏ ਸੀ, ਤੇ ਹੁਣ ਉਹਨਾਂ ਤੇ ਦੋਸ਼ ਲਾਇਆ ਜਾ ਰਿਹਾ ਹੈ ਵੀ ਜਦੋਂ ਤੁਹਾਡਾ ਉਹ ਪਤਾ ਲੈਣ ਆ ਕੇ ਬਾਗੇ, ਉਹ ਤੋਂ 2 ਦਿਨ ਬਾਅਦ ਕਾਲੇ ਦਾ ਇਨਕਾਊਂਟਰ ਹੁੰਦਾ ਹੈ, ਵੀ ਇਹ ਕੋਈ police ਨੂੰ ਕਹਿ ਗਏ, ਹਦਾਇਤਾਂ ਕਰਕੇ ਗਏ ਵੀ ਇਹਦਾ ਇਨਕਾਊਂਟਰ ਕਰੋ ਜਾਂ ਹੋਰ ਕਰੋ, ਇਹ ਦੋਸ਼ ਲੱਗ ਰਹੇ ਨੇ ਰਾਜਾ ਵੜਿੰਗ ਜੀ।
ਹਾਂਜੀ। ਹਾਂਜੀ। ਬਾਈ ਜੀ, ਰਾਜਾ ਵੜਿੰਗ ਜੀ ਨਾ ਇੱਕ ਵਿਰੋਧੀ ਧਿਰ ਦੇ ਪ੍ਰਧਾਨ ਨੇ, ਠੀਕ ਹੈ ਕਿ ਨਹੀਂ? ਕੋਈ ਸਰਕਾਰ ਤਾਂ ਉਹਨਾਂ ਦੀ ਹੈ ਨਹੀਂ ਗੀ ਵੀ ਸਰਕਾਰ ਦੇ ਵਿੱਚ ਉਹਨਾਂ ਨੇ ਡੀਜੀਪੀ ਨੂੰ ਕਹਿਤਾ ਤੇ ਅਗਲੇ ਦਿਨ ਇਨਕਾਊਂਟਰ ਹੋ ਗਿਆ। ਉਹ ਆਪਦੇ ਬਲਾਕ ਪ੍ਰਧਾਨ ਦਾ ਪਤਾ ਲੈਣ ਵਾਸਤੇ ਆਏ ਨੇ, ਮੇਰੇ ਨਾਲ ਪਿਆਰ ਹੈ ਜੀ ਉਹਨਾਂ ਦਾ, ਉਹ ਮੇਰਾ ਪਤਾ ਲੈਣ ਵਾਸਤੇ ਆਏ ਨੇ। ਉਹ ਇਹ ਵੀ ਗੱਲ ਕਿ ਐਸਐਸਪੀ ਨੂੰ ਨਹੀਂ ਇਹ ਗੱਲ ਕਹਿ ਸਕਦੇ ਵੀ ਉਹਨੂੰ ਫੜ ਕੇ ਬੰਦ ਕਰੋ ਜੀ। ਉਹਨਾਂ ਨੇ ਕੋਈ ਦਿਖਾ ਦਿਓ ਉਹਦੇ ਵਿੱਚ ਇੰਟਰਵਿਊ ਦੇ ਵਿੱਚ ਵੀ ਉਹਨਾਂ ਨੇ ਕੋਈ ਕਾਊਂਟਰ ਦੀ ਗੱਲ ਕਰੀ ਹੋਵੇ, ਉਹਨਾਂ ਨੇ ਕਿਹਾ ਵੀ ਉਹਨੂੰ ਫੜੋ, ਜੇ ਅਗਰ ਤੁਸੀਂ ਨਾ ਫੜਿਆ ਤਾਂ ਅਸੀਂ ਧਰਨਾ ਲਾਵਾਂਗੇ, ਠੀਕ ਹੈ ਕਿ ਨਹੀਂ? ਦੇਖੋ, ਰਾਜਾ ਵੜਿੰਗ ਬੜੇ ਜੁਰਤ ਵਾਲੇ ਸਾਡੇ ਪ੍ਰਧਾਨ ਨੇ ਉਹ, ਮੈਂ ਉਹਨਾਂ ਦੀ ਕਦਰ ਕਰਦਾ। ਇੱਕ ਬਲਾਕ ਪ੍ਰਧਾਨ ਦੇ ਨਾਲ ਖੜਨਾ ਇੱਕ ਕੋਈ ਪਹਿਲੀ ਵਾਰ ਹੈ ਇਹ ਵੀ ਜਿਹੜਾ ਕੋਈ ਕਾਂਗਰਸ ਦਾ ਪ੍ਰਧਾਨ ਆਪਦੇ ਬਲਾਕ ਪ੍ਰਧਾਨ ਦਾ ਪਤਾ ਲੈਣ ਆਇਆ ਹੋਵੇ ਔਰ ਉਹਦੇ ਨਾਲ ਬਾਂਹ ਪੂਰੀ ਆਪਦੀ ਬਾਂਹ ਡਾ ਕੇ ਖੜਾ ਹੋਵੇ, ਠੀਕ ਹੈ ਕਿ ਨਹੀਂ? ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ, ਪਰ ਲੋਕ ਤਾਂ ਦੋਸ਼ ਲਾਉਂਦੇ ਹੁੰਦੇ ਨੇ। ਇਹ ਮੈਂ ਤੁਹਾਨੂੰ ਗੱਲ ਦੱਸਾਂ, ਉਹ ਲੋਕ ਲਾਉਂਦੇ ਨੇ ਜਿਹੜੇ ਸੱਜਣਾ ਦੀ ਕੋਈ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਜਿਨ੍ਹਾਂ ਦੀ ਕੋਈ ਮਾਂ ਨੂੰ ਮਕਾਨ ਨਹੀਂ ਲੈ ਕੇ ਜਾਂਦਾ, ਉਹ ਇਹ ਗੱਲਾਂ ਨੂੰ ਉੱਥੇ ਬੋਲਣ ਵਾਸਤੇ ਮਿਲ ਜਾਂਦਾ ਉਹਨਾਂ ਨੂੰ ਕੁਛ। ਹੁਣ ਮੈਂ ਜੇ ਨਾਂ ਲੈਣ ਲੱਗਾ ਇੱਥੇ ਜਿਹੜੇ ਇਹ ਨੇ, ਮੈਨੂੰ ਆਪ ਸ਼ਰਮ ਆਉਂਦੀ ਹੈ ਉਹਨਾਂ ਦਾ ਨਾਂ ਲੈਂਦਿਆਂ ਨੂੰ, ਠੀਕ ਹੈ ਕਿ ਨਹੀਂ? ਇਹੋ ਜਿਹੇ ਬੰਦੇ ਜਿਹੜੇ ਦੋਸ਼ ਲਾਉਂਦੇ ਨੇ, ਲਾਈ ਜਾਣ ਦੋ ਬਾਈ ਜੀ। ਉਹਦੀ ਮਾਂ ਨੇ ਵੀ ਦੋਸ਼ ਲਾਏ ਨੇ, ਉਹਦੇ ਘਰ ਵਾਲੀ ਨੇ ਵੀ ਦੋਸ਼ ਲਾਏ ਨੇ। ਇੱਕ ਝੂਠ ਦਾ ਕੋਈ ਝੂਠ ਦਾ ਪੁਲੰਦਾ ਬਾਹਲਾ ਚਿਰ ਨਹੀਂ ਚੱਲਦਾ ਹੁੰਦਾ।
ਬਾਈ, ਸੇਖੋਂ ਸਾਹਿਬ ਤਾਂ ਕਹਿੰਦੇ ਵੀ ਸਾਡਾ ਸਿਰਫ ਸੋਮਵਾਰ ਨੂੰ ਰਾਜੀਨਾਮਾ ਹੀ ਲਿਖਣ ਵਾਲਾ।
ਬਾਈ ਜੀ, ਮੇਰੀ ਸੇਖੋਂ ਸਾਹਿਬ ਨਾਲ ਕੋਈ ਗੱਲ ਹੀ ਨਹੀਂ ਕਿਸੇ ਕਿਸਮ ਦੀ। ਮੈਂ ਤੁਹਾਨੂੰ ਵੀ ਇਹ ਗੱਲ ਕਹਿਣਾ ਵੀ ਦੇਖੋ, ਮੈਂ ਆਪਦੀ ਜਿਉਂਦੇ ਜੀ ਮੈਂ ਕਾਲੇ ਨਾਲ ਰਾਜੀਨਾਮਾ ਨਹੀਂ ਸੀ ਕਰ ਸਕਦਾ ਜੀ, ਠੀਕ ਹੈ ਕਿ ਨਹੀਂ? ਹੁਣ ਵੀ ਜਿੰਨਾ ਚਿਰ ਜਿਊਂਗਾ ਮੈਂ ਇਹਦੇ ਪਰਿਵਾਰ ਨਾਲ ਰਾਜੀਨਾਮਾ ਨਹੀਂ ਕਿਸੇ ਵੀ ਕੀਮਤ ਤੇ ਕਰੂੰਗਾ।
ਤੁਸੀਂ ਉਹ ਸੰਪਰਕ ਕੀਤਾ ਉਸ ਤੋਂ ਬਾਅਦ ਵੀ ਆਪਣੀ ਕਦੋਂ ਗੱਲ ਹੋਈ ਸੀ ਵੀ ਤੁਸੀਂ ਮੀਡੀਆ 'ਚ ਉਛਾਲ ਰਹੇ ਹੋ ਵੀ ਸਾਡਾ ਸਮਝੌਤੇ ਦੀ ਗੱਲ ਫਾਈਨਲ ਹੋ ਗਈ ਸੀ?
ਮੈਂ ਨਹੀਂ ਕੀਤੀ ਜੀ। ਮੈਂ ਇਸੇ ਕਰਕੇ ਅੱਜ ਤੁਹਾਨੂੰ ਬੇਨਤੀ ਕੀਤੀ ਹੈ, ਇਸੇ ਕਰਕੇ ਮੈਂ ਅੱਜ ਤੁਹਾਨੂੰ ਬੇਨਤੀ ਕੀਤੀ ਹੈ ਵੀ ਇਹ ਝੂਠ ਦੇ ਪਲੰਦੇ ਬਣਾ ਰਹੇ ਨੇ। ਹੋ ਸਕਦਾ ਇਹਨਾਂ ਤੋਂ ਪੈਸੇ ਖਾਣ ਦੇ ਮਾਰੇ ਇਹ ਇਹਨਾਂ ਨੇ ਪੈਸੇ ਲੈ ਲਏ ਹੋਣ ਜੀ, ਇਹਨਾਂ ਦੇ ਪੈਸੇ ਇਹਨਾਂ ਨੇ ਉਹ ਕਰਨ ਦੇ ਮਾਰੇ ਇਹਨਾਂ ਨਾਲ ਕੋਈ ਠੱਗੀ ਠੋਰੀ ਲਾਉਣੀ ਹੋਵੇ ਉਹਨਾਂ ਨੇ।
ਉਹ ਕਹਿ ਰਹੇ ਆ ਵੀ ਕਿਸੇ ਚੱਲਦੇ ਬੰਦੇ ਕੋਲ ਪੈਸੇ ਪਏ ਨੇ। ਤੁਹਾਨੂੰ ਲੱਗਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੇ ਮਤਲਬ
ਹਾਂਜੀ, ਉਹ ਤਾਂ ਕਿਸੇ ਮੰਤਰੀ ਦਾ ਵੀ ਨਾਂ ਲੈ ਰਹੇ ਨੇ ਜੀ। ਬਲਵਿੰਦਰ ਸਿੰਘ ਸੇਖੋਂ ਤਾਂ ਕਿਸੇ ਮੰਤਰੀ ਦਾ ਵੀ ਨਾਂ ਲੈ ਰਹੇ ਨੇ। ਉਹ ਕਰਨ ਕਲੀਅਰ ਵੀ ਕਿਹੜਾ ਮੰਤਰੀ ਹੈ ਜੀ, ਸਾਨੂੰ ਤਾਂ ਆਪ ਸ਼ੱਕ ਹੈ।
ਵੀ ਕੋਈ ਮੰਤਰੀ ਦਾ ਇਹਨੂੰ ਥਾਪੜਾ ਸੀਗਾ, ਨਹੀਂ ਪਹਿਲਾਂ ਇਹ ਇੰਨੇ ਚਿਰ ਦਾ ਇੱਥੇ ਫਿਰਦਾ ਸੀਗਾ ਤਾਂ ਮੇਰੇ ਕਨੀ ਝਾਕ ਨਹੀਂ ਸਕਿਆ ਜੀ ਇਹ, ਠੀਕ ਹੈ ਕਿ ਨਹੀਂ? ਜਾਂ ਫਿਰ ਇਹਦੇ ਵਿੱਚ ਮੈਨੂੰ ਤਾਂ ਜ਼ਿਆਦਾ ਸ਼ੱਕ ਬਲਵਿੰਦਰ ਸਿੰਘ ਸੇਖੋਂ ਤੇ ਵੀ ਲੱਗਦਾ ਜੀ, ਠੀਕ ਹੈ ਕਿ ਨਹੀਂ? ਜਦੋਂ ਦਾ ਇਹਨਾਂ ਦੇ ਸੰਪਰਕ ਦੇ ਵਿੱਚ ਆਇਆ ਹੈ ਜੀ, ਇਹ ਉਹਦੀ ਮਦਦ ਕਰਨ ਲੱਗੇ ਨੇ, ਉਦੋਂ ਫੇਰ ਹੀ ਆ ਕੇ ਮੇਰੇ ਤੇ ਇਹਨੇ ਅਟੈਕ ਕੀਤਾ ਜੀ। ਦੇਖੋ ਤੁਸੀਂ ਉਹਦੀਆਂ ਗੱਲਾਂ ਦੇ ਵਿੱਚੋਂ ਇੱਕ ਪਾਸੇ ਤਾਂ ਉਹ ਕਹਿ ਦਿੰਦਾ ਵੀ ਮੈਨੂੰ ਮਿਲੇ ਨੂੰ ਇੰਨੇ ਦਿਨ ਹੋ ਗਏ, ਕਿੱਥੇ ਗੱਲਾਂ ਕਰਨ ਲੱਗ ਜਾਂਦਾ, ਉਹਦੀਆਂ ਗੱਲਾਂ ਚੋਂ ਕੱਢ ਲਓ ਤੁਸੀਂ ਵੀ ਉਹਨੂੰ ਮਿਲੇ ਨੂੰ ਹਰ ਟਾਈਮ ਉਹਦੇ ਸੰਪਰਕ ਦੇ ਵਿੱਚ ਸੀਗਾ ਉਹ।
ਤੁਹਾਨੂੰ ਲੱਗਦਾ ਵੀ ਤੁਹਾਡੇ ਤੇ ਅਟੈਕ ਕਰਾਉਣ ਦਾ ਸਿੱਧੇ ਤੌਰ ਤੇ ਜਾਂ ਸਿੱਧੇ ਤੌਰ ਤੇ ਵੀ ਉਹਨਾਂ ਦਾ ਹੱਥ ਵੀ ਲੱਗਦਾ?
ਬਿਲਕੁਲ ਹੈਗਾ ਜੀ। ਅਸੀਂ ਹੁਣ ਅੱਜ ਦੇਖਦੇ ਹਾਂ ਜੀ, ਅਸੀਂ ਕੱਲ੍ਹ ਤੱਕ ਐਸਐਸਪੀ ਨੂੰ ਦਰਖਾਸਤ ਦੇਵਾਂਗੇ ਵੀ ਜਿਨ੍ਹਾਂ ਲੋਕਾਂ ਦਾ ਇਹਨਾਂ ਦੀ ਜਿਹੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਕੀਤੀ ਜਾਵੇ, ਜਿਨ੍ਹਾਂ ਲੋਕਾਂ ਦਾ ਮਤਲਬ ਇਸ ਗੱਲ ਦੇ ਵਿੱਚ ਹੱਥ ਹੈ ਤਾਂ ਉਹਨਾਂ ਨੂੰ ਜ਼ਰੂਰ ਸਜ਼ਾ ਦਿੱਤੀ ਜਾਵੇ।
ਕੋਈ ਕੋਰਟ ਦਾ ਸਹਾਰਾ ਵੀ ਲਓਗੇ ਤੁਸੀਂ, ਕੋਈ ਡੈਫਾਮੇਸ਼ਨ ਪਾਉਣ ਲਈ ਮੈਨੂੰ ਬਦਨਾਮ ਕੀਤਾ ਜਾ ਰਿਹਾ ਕੋਈ ਸੇਖੋਂ ਵੱਲੋਂ, ਕੋਈ ਉਸ ਰਾਹ ਵੀ ਤੁਰ ਸਕਦੇ ਹੋ ਤੁਸੀਂ?
ਬਿਲਕੁਲ ਤੁਰ ਸਕਦੇ ਹਾਂ ਜੀ, ਪਰ ਉਹ ਇਹ ਗੱਲ ਇਹਦੇ ਵਿੱਚੋਂ ਨਿਕਲਦਾ ਵੀ ਮੈਨੂੰ ਨਹੀਂ ਪਤਾ, ਮੈਂ ਵਿੱਚ ਦੀ ਤਾਂ ਐਂ ਕਹਿ ਜਾਂਦਾ ਜੀ ਵੀ ਗੱਲ ਹੋਈ ਸੀ, ਸਿਰਫ ਸੋਮਵਾਰ ਨੂੰ ਲਿਖ ਲਿਖਿਆ ਕਰਨ ਵਾਲਾ ਰਹਿੰਦਾ ਸੀ। ਦੂਜੀ ਗੱਲ ਕਹਿ ਦਿੰਦਾ ਵੀ ਇਹਨੇ ਕਿਸੇ ਰਾਹੀਂ ਹੋਰ ਵੀ ਗੱਲ ਚੱਲਦੀ ਸੀ ਇਹਦੀ।
ਦੋ ਗੱਲਾਂ ਕਰ
ਦੋ ਗੱਲਾਂ ਕਰਦਾ ਜੀ।
ਹੁਣ ਕੀ ਮੰਗ ਕਰਦੇ ਹੋ?
ਦੇਖਦੇ ਹਾਂ ਜੀ, ਅਸੀਂ ਰਾਏ ਕਰਦੇ ਹਾਂ, ਆਪਦੇ ਵਕੀਲਾਂ ਨਾਲ ਰਾਏ ਕਰਾਂਗੇ, ਜੇ ਕੁਝ ਬਣਦਾ ਹੋਇਆ ਤਾਂ ਅਸੀਂ ਜ਼ਰੂਰ ਕਰਾਂਗੇ ਜੀ।
ਮਾਰ ਹੋਈ ਆ ਤੁਹਾਡੀ ਉੱਥੇ ਖੇਤ ਬੈਠਿਆਂ ਦੀ, ਉਦੋਂ ਕੋਈ ਕੀ ਹੋਈ ਘਟਨਾ, ਕੋਈ ਪੱਗ ਵਾਲੀ ਗੱਲ, ਜਿਵੇਂ ਗੱਲ ਚੱਲ ਰਹੀ ਹੈ ਕਿ ਬਾਲੇ ਨੇ ਪਹਿਲਾਂ ਪੁਰਾਣੀ ਇਹਦੇ ਪਿਓ ਦੀ ਪੱਗ ਲਾਹ ਕੇ ਲੈ ਗਿਆ ਸੀ, ਉਹ ਗੱਲ ਹੋਈ?
ਜਾਂ ਕੋਈ ਤੁਹਾਡੀ ਆਪੱਤੀਜਨਕ ਕੋਈ ਇਹਨਾਂ ਨੇ ਵੀਡੀਓ ਬਣਾਈ?
ਵੀਡੀਓ ਬਣਾਈ?
ਬਾਈ ਜੀ, ਜਿਹੜੀ ਗੱਲ ਹੈਗੀ ਪੱਗ ਵਾਲੀ, ਇਹ ਤਾਂ ਹੈ ਹੀ ਨਹੀਂ ਸੀ ਨਾ ਕੋਈ ਗੱਲ ਵੀ ਮੈਥੋਂ ਇਹ ਉਹ ਕਰਦਾ, ਵੀ ਮੈਥੋਂ ਇਹ ਪੁੱਛਦਾ ਜਾਂ ਕੁਝ ਹੋਰ ਕਰਦਾ, ਵੀ ਨਾ ਤਾਂ ਇਹ ਹੋਈ ਸੀਗੀ ਗੱਲ, ਨਾ ਆਪਾਂ ਨੇ ਕੋਈ ਪੱਗ ਲਾਹੀ ਸੀਗੀ ਇਹਦੇ ਪਿਓ ਦੀ। ਪਰ ਇਸ ਬੰਦੇ ਨੇ ਜਿਹੜੀ ਹੈਗੀ ਹੈ ਮੇਰੇ ਕੱਪੜੇ ਸਾਰੇ ਉਤਾਰ ਕੇ ਮੈਨੂੰ ਬਿਲਕੁਲ ਨੰਗਾ ਕਰਕੇ ਮੈਨੂੰ ਇਹਨੇ ਕਿਹਾ ਵੀ ਮੰਗ ਮਾਫੀ। ਮੈਂ ਇਸ ਗੱਲ ਤੋਂ ਗੁਰੇਜ਼ ਨਹੀਂ ਕਰੂੰਗਾ, ਮੈਂ ਆਪਦੀ ਜਾਨ ਬਚਾਉਣ ਦੇ ਮਾਰੇ ਨੇ ਮੈਂ ਮਾਫੀ ਵੀ ਮੰਗੀ, ਠੀਕ ਹੈ ਕਿ ਨਹੀਂ? ਮੇਰੇ ਸਾਰੇ ਕੱਪੜੇ ਲਾਹ ਕੇ ਮੈਨੂੰ ਅਲਫ ਨੰਗਾ ਕਰ ਗਏ ਸੀਗੇ।
ਯਾਨੀ ਕਿ ਪੂਰੇ ਨਿਰਦਈ ਪੁਣੇ ਤੇ ਉਤਰਿਆ ਆ।
ਪੂਰਾ ਨਿਰਦਈਪਣੇ ਤੇ ਬਾਈ ਜੀ ਉਹ ਮਤਲਬ ਇਹਨੇ ਉਹ ਕੀਤਾ ਜਿਹੜਾ ਕੁਛ ਮੇਰਾ ਨੰਗਾ ਕਰਕੇ ਵੀ ਮੈਨੂੰ ਮੇਰੇ ਪਿੰਡੇ ਦੇ ਉੱਤੇ ਇਹਨੇ ਡਾਂਗਾਂ ਮਾਰੀਆਂ ਨੇ।
ਤੇ ਐਂ ਵੀ ਕਹਿੰਦਾ ਰਿਹਾ ਵੀ ਤੁਸੀਂ ਮੇਰੇ ਪਿਓ ਦੇ ਥੱਪੜ ਮਾਰੇ ਜਾਂ ਹੋਰ?
ਬਿਲਕੁਲ ਨਹੀਂ ਬਾਈ ਜੀ, ਕੋਈ ਗੱਲ ਹੀ ਨਹੀਂ ਹੋਈ, ਹੋਈ ਨਹੀਂ ਸੀ ਇਹ ਗੱਲ ਵੀ। ਮੈਨੂੰ ਤਾਂ ਤਾਂ ਕਹਿੰਦਾ ਜੇ ਹੋਈ ਹੁੰਦੀ ਜੀ ਇਹ ਗੱਲ, ਮੈਨੂੰ ਤਾਂ ਤਾਂ ਕਹਿੰਦਾ ਵੀ ਜੇ ਇਹ ਗੱਲ ਹੋਈ ਹੁੰਦੀ, ਜਦੋਂ ਹੈ ਹੀ ਨਹੀਂ ਸੀ ਜੀ ਕਰਨੀ ਤਾਂ ਇਹਨੇ ਮੇਰੇ ਤੇ ਮੈਨੂੰ ਕੁੱਟ ਕੇ ਇਹਨੇ ਬਾਜ਼ਾਰ ਦੇ ਵਿੱਚ ਦਹਿਸ਼ਤ ਪਾਉਣੀ ਸੀ।
ਅਲਫ ਨੰਗਾ ਕਰਕੇ ਵੀਡੀਓ ਬਣਾਈ, ਇਹ ਕੁੱਟਦਾ ਰਿਹਾ ਤੇ ਵੀਡੀਓ ਕੌਣ ਬਣਾਉਂਦਾ ਸੀ?
ਹਾਂਜੀ ਹਾਂਜੀ, ਵੀਡੀਓ ਕੋਈ ਹੋਰ ਮੁੰਡਾ ਬਣਾ ਰਿਹਾ ਸੀਗਾ ਜੀ।
ਅੱਛਾ,
ਹਾਂਜੀ।
ਠੀਕ ਹੈ।